ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਜੀ ਜੇ ਇਹ ਸਰਕਾਰ ਨੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਜੇ ਕੰਮ ਕੀਤਾ ਹੁੰਦਾ ਪਿਛਲੇ 3 ਸਾਲਾਂ ਦੇ ਵਿੱਚ ਇਹ ਸਰਕਾਰ ਦੇ 3 ਸਾਲ ਨਿਕਲ ਚੁੱਕੇ ਆ ਮੈਂ ਤਾਂ ਇੱਕ ਇੱਕੋ ਗੱਲ ਕਹਿਣਾ ਚਾਹੁੰਦਾ ਜੀ ਜਿਸ ਹਾਵ ਨਾਲ ਇਹ ਸਰਕਾਰ ਜ਼ੋਰ ਲਾਉਣ ਲੱਗੀ ਹੋਈ ਆ ਚਾਹੇ ਉਹ ਹਰ ਤਰ੍ਹਾਂ ਦਾ ਜ਼ੋਰ ਹੀ ਕਹ ਲੋ ਸਾਡੇ ਬੋਰਡ ਲਾਏ ਸਾਡੇ ਬੋਰਡਾਂ ਦੇ ਉੱਪਰ ਆਪਦੇ ਬੋਰਡ ਲਾਈ ਜਾਂਦੇ ਨੇ ਸਾਡੀਆਂ ਫਲੈਕਸਾਂ ਲਾਈਆਂ ਫਲੈਕਸਾਂ ਸਾਡੀਆਂ ਪਾੜੀ ਜਾਂਦੇ ਨੇ ਪੋਸਟਰ ਆ ਸਾਡੇ ਉਹ ਪਾੜੀ ਜਾਂਦੇ ਨੇ ਲੜੀਆਂ ਜੇ ਲਾ ਕੇ ਜਾਂਦੇ ਆ ਤੇ ਇਹਨਾਂ ਨੇ ਇੱਕ ਡਾਂਗਾ ਜਿਹਾ ਰੱਖਿਆ ਹੋਇਆ ਰਾਤ ਨੂੰ ਸਾਰੀਆਂ ਉਹ ਲੜੀਆਂ ਪਾੜ ਦਿੰਦੇ ਨੇ ਮੈਂ ਤੇ ਇੱਕੋ ਗੱਲ ਕਹਿਣਾ ਵੀ ਦੇਖੋ ਜੇ 3 ਸਾਲ ਚ ਮਿਹਨਤ ਕੀਤੀ ਹੁੰਦੀ 3 ਸਾਲ ਚ ਕੋਈ ਕੰਮ ਕੀਤਾ ਹੁੰਦਾ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਗਰੰਟੀਆਂ ਦਿੱਤੀਆਂ ਸੀ ਵੱਡੇ ਵੱਡੇ ਬੋਰਡ ਲਾਇਆ ਸੀ ਪੂਰੇ ਪੰਜਾਬ 'ਚ ਉਹਨਾਂ ਚ ਕੋਈ ਗਰੰਟੀਆਂ ਲੋਕਾਂ ਦੀਆਂ ਪੂਰੀਆਂ ਕੀਤੇ ਤਾਂ ਆਹ ਕੁਛ ਕਰਨ ਦੀ ਲੋੜ ਨਹੀਂ ਸੀ ਪੈਣੀ ਤੇ ਲੋਕਾਂ ਨੂੰ ਤੁਹਾਨੂੰ ਘਰੇ ਘਰੇ ਜਾ ਕੇ ਵੋਟ ਮੰਗਣ ਦੀ ਵੀ ਲੋੜ ਨਹੀਂ ਸੀ ਲੋਕਾਂ ਨੂੰ ਐਂ ਹੀ ਵੋਟਾਂ ਪਾ ਦੇਣੀਆਂ ਸੀ ਅੱਜ ਜਿੱਥੇ ਲੇਡੀਜ਼ ਖੜੀਆਂ ਹੁੰਦੀਆਂ ਉੱਥੋਂ ਪਾਸੇ ਦੀ ਹੋ ਕੇ ਨਿਕਲ ਜਾਂਦੇ ਨੇ ਇਹ ਕਿਉਂ ਕਿ ਕਿਉਂਕਿ ਲੇਡੀਜ਼ ਇਹ ਕਹਿਣ ਲੱਗਦੇ ਕਿੱਥੇ ਸਾਡੇ 1000 ਰੁਪਏ 1000 ਰੁਪਏ ਮਹੀਨੇ ਦਾ ਸਾਡਾ ਕਿੱਥੇ ਆ ਜੇ ਕੋਈ ਨੌਜਵਾਨ ਨੇ ਉਹ ਪੁੱਛਦੇ ਨੇ ਵੀ ਸਾਡਾ ਬੇਰੁਜ਼ਗਾਰੀ ਭੱਤਾ ਕਿੱਥੇ 2500 ਰੁਪਏ ਪੈਨਸ਼ਨ ਬਜ਼ੁਰਗ ਮੰਗਦੇ ਨੇ ਕੋਈ ਵੀ ਕੰਮ ਇਹਨਾਂ ਨੇ ਕੀਤਾ ਨਹੀਂ ਇੱਥੋਂ ਤੱਕ ਕਿ ਜਿਹੜਾ ਕੰਮ ਅਕਾਲੀ ਦਲ ਦੀ ਸਰਕਾਰ ਵੇਲੇ ਹੋਇਆ ਸੀ ਚਾਹੇ ਉਹ ਸੀਵਰੇਜ ਪਿਆ ਸੀ ਚਾਹੇ ਉਹ ਸਟਰੀਟ ਲਾਈਟਾਂ ਸੀ ਚਾਹੇ 85 ਟਰਾਂਸਫਾਰਮਰ ਲੱਗੇ 33 ਫੁੱਟਾ ਰੋਡ ਦੇ ਉੱਤੇ ਰੋਡ ਬਣੀ ਇੰਟਰਲੋਕਿੰਗ ਟਾਈਲਾਂ ਲੱਗੀਆਂ ਉਦੋਂ ਵਿੱਚ 5 ਸਾਲ ਦੀ ਸਰਕਾਰ ਕਾਂਗਰਸ ਦੀ ਨਿਕਲੀ 3 ਸਾਲ ਦੀ ਆਮ ਆਦੀ ਪਾਰਟੀ ਦੀ ਨਿਕਲ ਗਈ ਇਹਨਾਂ ਤੋਂ ਸੀਵਰੇਜ ਦੀ ਮੇਨਟੇਨੈਂਸ ਤੱਕ ਨਹੀਂ ਕੀਤੀ ਜਾ ਰਹੀ ਜਿਹੜੇ ਇੰਟਰਲੋਕਿੰਗ ਟਾਈਲਾਂ ਲੱਗੀਆਂ ਜੇ ਕਿਤੇ ਕੋਈ ਟਾਈਲ ਓਖੜ ਗਈ ਉਹ ਟਾਈਲ ਵੀ ਦੁਬਾਰਾ ਲਾਏਗੀ ਤੇ ਕਿਹੜੇ ਮੂਨਾ ਮੋਟਾ ਮੰਗ ਰਹੇ ਇੰਨੀ ਪਾਵਰ ਹੋਵੇ ਸਰਕਾਰ ਦਾ ਸਿਖਰ ਹੋਵੇ ਸਿਖਰ ਦੁਪਹਿਰ ਹੋਵੇ ਤੇ ਕੰਮ ਕੋਈ ਹੋ ਲੋਕਾਂ ਦਾ ਹੋਵੇ ਨਾ ਤੇ ਤੁਸੀਂ ਵੋਟਾਂ ਜੇ ਤੁਸੀਂ ਕੌਂਸਲਟਸ ਜਿਤਾਉਣ ਨੂੰ ਫਿਰਦੇ ਸਾਡੇ ਕੌਂਸਲਟਸ ਜਿਤਾਓ ਤੁਹਾਡੇ ਕੰਮ ਹੋਣਗੇ ਤੇ ਕੌਂਸਲਰ ਤਾਂ ਤੁਹਾਡੇ ਜਿਹੜੇ ਪਤਾ ਹੀ ਸੀ ਕਿ ਨਾਲੇ ਲੜਨਾ 3 ਸਾਲ ਹੋ ਗਏ ਸੀ ਉਹ ਇੱਥੇ ਫਿਰਦੇ ਹਨ ਉਦੋਂ ਕਰਾ ਲੈਣ ਦੇ ਕੰਮ ਇਹ じゃ ਕੌਂਸਲਰ ਬਣ ਤਵ ਤੇ ਅੱਜ ਕੀ ਸਿੰਗੂਗੇ ਹੋਣਗੇ ਵੀ ਇਹ ਕੰਮ ਕਰਾ ਦੇਣਗੇ ਸੋ ਮੈਂ ਤਾਂ ਇੱਕੋ ਕਹਾਂ ਵੀ ਤਮਾਸ਼ਾ ਕਰਨਾ ਬੰਦ ਕਰੋ ਥੋੜੀ ਕਾਰਡ ਦੀ ਹੰਡੀ ਬਾਰ-ਬਾਰ ਨਹੀਂ ਚੜ੍ਹਣੀ ਤੁਸੀਂ ਪਹਿਲਾਂ ਲੋਕਾਂ ਨੂੰ ਬੇਵਕੂਫ ਬਣਾ ਚੁੱਕੇ ਹੋ ਹੁਣ ਦੁਬਾਰਾ-ਦੁਬਾਰਾ ਤੁਸੀਂ ਲੋਕਾਂ ਨੂੰ ਬੁੱਧੂ ਨਹੀਂ ਬਣਾ ਸਕਦੇ ਪੰਜਾਬ ਦੇ ਲੋਕ ਸਿਆਣੇ ਨੇ ਜਿਹੜੇ ਲੋਕ ਕੰਮ ਕਰਦੇ ਨੇ ਲੋਕ ਉਹਨਾਂ ਨਾਲ ਖੜਨਗੇ ਉਹਨਾਂ ਨੂੰ ਵੋ ਮੇਰੀ ਗੱਲ ਸੁਣੋ ਜੀ ਇੰਜਣ ਤਾਂ ਇਹਨਾਂ ਦਾ ਮੈਨੂੰ ਸਮਝ ਨਹੀਂ ਆਉਂਦਾ ਵੀ ਇੰਜਣ ਇਹਨਾਂ ਦਾ ਮੇਨ ਪਿਆ ਕਿੱਥੇ ਹੈ ਇੰਜਣ ਇਹਨਾਂ ਦਾ ਇੱਥੇ ਆ ਪੰਜਾਬ ਚ ਕਿ ਦਿੱਲੀ ਆ ਜਾਂ ਕਿਤੇ ਹੋਰ ਪਿਆ ਪਹਿਲਾਂ ਤਾਂ ਪੰਜਾਬ ਦਾ ਜਿਹੜਾ ਇੰਜਣ ਜਿਹੜੇ ਬੰਦੇ ਨੂੰ ਫੜਾਇਆ ਹੋਇਆ ਉਹਨੂੰ ਤਾਂ ਉਹਨੂੰ ਆਪਦੇ ਸਟੀering ਦਾ ਫੜਾ ਦਿਓ ਉਸ ਇੰਜਣ ਦਾ ਜਿਹੜੇ ਬੰਦੇ ਨੂੰ ਸੀਐਮ ਬਣਾਇਆ ਹੋਇਆ ਉਹਦੇ ਕੋਲ ਤਾਂ ਕੰਟਰੋਲ ਹੈ ਨਹੀਂ ਹੋਰ ਕਿਹੜਾ ਇੰਜਣ ਲੈ ਕੇ ਆਉਣਾ ਇਹਨਾਂ ਨੇ ਉਹ ਤਾਂ ਸਾਰਾ ਦਿੱਲੀ ਤੋਂ ਕੰਮ ਚੱਲਦਾ ਇੱਥੇ ਜਿਹੜੇ ਇੰਜਣਾਂ ਦੀ ਗੱਲ ਕਰਦੇ ਆ ਇਹ ਤਾਂ ਇੰਜਣ ਹੁਣ ਲੋਕਾਂ ਨੇ ਓਵਰਹੌਲ ਹੀ ਕਰਨਾ ਉਹਨੂੰ ਦੇਖ ਜਣ ਵਾਲੇ ਸਮੇਂ ਚ ਅੱਛਾ ਕਿਹੜੇ ਕਿਹੜੇ ਕੈਂਡੀਡੇਟ ਨੇ ਤੁਸੀਂ ਅੱਜ ਲੋਕਾਂ ਨੂੰ ਅਪੀਲ ਕਰਨ ਮੈਂ ਤਾਂ ਮੈਂ ਤਾਂ ਸਾਰੇ ਪਾਸੇ ਇਸ ਦਾ ਪ੍ਰਚਾਰ ਕਰ ਰਹੇ ਹਾਂ ਜੀ ਹੁਣ ਜਿਵੇਂ ਸਾਡਾ ਹੁਣ ਇਸ ਟਾਈਮ ਅਸੀਂ ਬੋਰਡ ਨੰਬਰ 24 'ਚ ਬੈਠੇ ਸਰ ਰਵਿੰਦਰ ਸਿੰਘ ਜੋਲੀ 23 ਤੋਂ ਸਾਡੇ ਗੁਰਜੀਤ ਕੋਰ ਰਾਣੀ ਜੀ ਨੇ ਉਹ ਨੇ ਜੀ ਉੱਥੇ ਆ ਤੇ 21 ਨੰਬਰ ਤੋਂ ਆਪਣੇ ਹੈਗੇ ਜੇ ਰਿਤੂ ਜੀ ਗੁਰਪ੍ਰੀਤ ਕੋਰ ਰਿਤੂ ਸੋ ਸਾਰੇ ਕੈਂਡੀਡੇਟ ਨੇ ਇਸ ਦਾ ਪ੍ਰਚਾਰ ਕਰ ਰਹੇ ਆ ਆਉਣ ਵਾਲੇ ਸਮੇਂ ਦੇ ਵਿੱਚ ਜੋ ਸ਼ਰੋਮਣੀ ਕਲਦਲ ਹੈ ਇਹ ਬਹੁਤ ਵੱਡੇ ਲੈਵਲ ਦੇ ਉੱਤੇ ਲੋਕਾਂ ਦੇ ਜੋ ਮਸਲੇ ਆ ਉਹ ਹੁਣ ਵੀ ਪੈਣਾ ਚੱਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਵੀ ਚੱਕਾਂਗੇ ਸੋ ਮੈਂ ਤਾਂ ਇੱਕੋ ਤੁਹਾਨੂੰ ਗੱਲ ਕਹਿਣੀ ਚਾਹ ਰਾ ਥੋਡੇ ਜ਼ਰੀਏ ਵੀ ਇਹ ਨਾ ਦੇਖੋ ਵੀ ਕਿਹੜਾ ਕੈਂਡੀਡੇਟ ਖੜਾ ਕਿਹੜਾ ਨਹੀਂ ਖੜਾ ਇਹ ਦੇਖੋ ਵੀ ਸ਼੍ਰੋਮਣੀ ਕਾਲ ਦੇ ਲੋ ਪਾਰਟੀਆਂ ਜਿਨ੍ਹਾਂ ਨੇ ਕੰਮ ਕੀਤਾ ਕੰਮ ਨੂੰ ਵੋਟ ਪਾਓ ਅੱਛਾ ਇਹ ਕਹਿੰਦੇ ਵੀ ਰੇਸ ਤੋਂ ਬਾਹਰ ਆ ਤੇ ਪਰ ਤੁਸੀਂ ਕਿਉਂ ਨਹੀਂ ਕਿਹਨੇ ਚੱਲ ਰਹੀ ਹੈ ਉਹਦੇ ਸਾਥ ਨਾ ਕੀ ਕਰਨੀ ਜੇ ਅਸੀਂ ਰੇਸ ਤੋਂ ਬਾਹਰ ਹੋਈਏ ਜਾਂ ਕੱਲੇ ਹੀ ਰੇਸ 'ਚ ਹੁਣ ਤਾਂ ਇਹਨਾਂ ਨੂੰ ਇੰਨੀਆ ਮਿੰਤਾ ਨਾ ਕਰਨੇ ਭੈਣ ਲੋਕਾਂ ਦੀ ਹਾਂ ਜੀ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਰਾਤ ਤੱਕ ਲੱਗੇ ਰਹਿੰਦੇ ਨੇ ਇੱਥੋਂ ਇਹ ਪਤਾ ਲੱਗਦਾ ਵੀ ਬਖਲਾਦ ਇਹਨਾਂ 'ਚ ਬਹੁਤ ਆ ਪਤਾ ਵੀ ਸੀਟਾਂ ਸੀ ਹਾਰ ਰਹੇ ਆ ਇੱਕ ਮੈਂ ਤੁਹਾਨੂੰ ਦਾਅਵੇ ਨਾ ਕਹਿ ਸਕਦਾ ਇਹ ਕਾਰਪੋਰੇਸ਼ਨ ਇਹਨਾਂ ਦੀ ਬਣਦੀ ਨਹੀਂ ਇਸ ਵਾਰ ਇਹਨਾਂ ਦਾ ਮੇਅਰ ਨਹੀਂ ਬਣਦਾ ਜਿਹੜੇ ਹਾਲਾਤ ਮੈਂ ਲੁਧਿਆਣਾ ਸ਼ਹਿਰ 'ਚ ਅਸੀਂ ਰਹਿੰਦੇ ਆ ਜਿਹੜੇ ਹਾਲਾਤ ਲੁਧਿਆਣਾ ਸ਼ਹਿਰ 'ਚ ਸਿਸਟਮ ਬਣੇ ਹੋਏ ਨੇ ਅੱਗੇ ਕੀ ਹੁੰਦਾ ਸੀ ਅੱਗੇ ਜਿਹਦੀ ਸਰਕਾਰ ਹੁੰਦੀ ਸੀ ਬੜੇ ਆਰਾਮ ਨਾਲ ਕਾਰਪੋਰੇਸ਼ਨ ਬਣ ਜਾਂਦੀ ਹੁੰਦੀ ਸੀ ਹੁਣ ਇਹਨਾਂ ਨੂੰ ਪਤਾ ਵੀ ਸਾਡੀ ਕਾਰਪੋਰੇਸ਼ਨ ਨਹੀਂ ਬਣ ਰਹੀ ਸਾਡੇ ਉਨੇ ਕਾਉਂਸਲਰ ਨਹੀਂ ਬਣ ਰਹੇ ਜਿਸ ਦੇ ਨਾਲ ਮੇਰ ਇਹਨਾਂ ਦਾ ਬਣ ਸਕੇ ਸੋ ਆਉਣ ਵਾਲੇ ਸਮੇਂ ਦੇ ਵਿੱਚ 21 ਤਰੀਕ ਨੂੰ ਸ਼ਾਮ ਨੂੰ ਆਪਾਂ 22 ਨੂੰ ਸਵੇਰੇ ਗੱਲ ਕਰਾਂਗੇ ਵੀ ਦੱਸੋ ਇਹਨਾਂ ਦਾ ਮੇਰ ਬਣ ਰਿਹਾ ਕਿ ਨਹੀਂ ਬਣ ਰਿਹਾ ਨਹੀਂ ਹੁਣ ਤਾਂ ਮੰਤਰੀ ਵੀ ਮਿਲ ਗਿਆ ਲੁਧਿਆਣਾ ਤੇ ਮੰਤਰੀ ਮਿਲ ਗਿਆ ਜੀ ਮੈਂ ਤਾਂ ਕਹਿੰਦਾ ਵਧਾਈਆਂ ਪਹਿਲਾਂ ਤਾਂ ਉਹਨਾਂ ਨੂੰ ਬਹੁਤ ਬਹੁਤ ਇਹ ਜਿਹੜੀ ਬਖਸ਼ਿਸ਼ ਦੀ ਹੈ ਪਰਮਾਤਮਾ ਤੋਂ ਹੁੰਦੀ ਹੈ ਜੋ ਪਰਮਾਤਮਾ ਦਾ ਫੈਸਲਾ ਉਹਦੇ ਤੇ ਮੈਂ ਕਿੰਤੂ ਪ੍ਰਤੂ ਨਹੀਂ ਕਰਦਾ ਪਰ ਜੇ ਮੰਤਰੀ ਬਣੇ ਨੇ ਲੁਧਿਆਣੇ ਤਾਂ ਬਾਅਦ ਦੀ ਗੱਲ ਕਰਦਾ ਤੁਸੀਂ ਕਹਿੰਦੇ ਲੁਧਿਆਣੇ ਨੂੰ ਮੰਤਰੀ ਮਿਲ ਗਏ ਮੈਂ ਤਾਂ ਕਹਿੰਦਾ ਸਭ ਤੋਂ ਪਹਿਲਾਂ ਤਾਂ ਭਾਗ ਜੋ ਖੁੱਲਿਆ ਉਹ ਹਲਕਾ ਸਾਹਨੇਵਾਲ ਦੇ ਖੁੱਲਿਆ ਵੀ ਉਹਨਾਂ ਨੂੰ ਮੰਤਰੀ ਦੁਆਰਾ ਫੇਰ ਮਿਲਿਆ ਵੀ ਤੁਸੀਂ ਹੁਣ ਮੰਤਰੀ ਬਣਿਓ ਮੰਤਰੀ ਬਣ ਕੇ ਜਿੰਨੇ ਹਲਕੇ ਦੇ ਵਿਕਾਸ ਦੇ ਕੰਮ ਕਰ ਸਕਦੇ ਹੋ ਕਰਾਓ ਮੰਤਰੀ ਅਸੀਂ ਵੀ ਬਣੇ ਸੀ ਸਾਡੇ ਵੀ ਕੀਤੇ ਕੰਮ ਲੋਕਾਂ ਨੂੰ ਪਤਾ ਨਹੀਂ ਸਾਡਾ ਤਾਂ ਰਿਪੋਰਟ ਕਾਰਡ ਲੋਕਾਂ ਕੋਲੇ ਹੈਗਾ ਹੁਣ ਮੰਤਰੀ ਮੁੰਡੀਆਂ ਸਾਹਿਬ ਬਣੇ ਨੇ ਇਹਨਾਂ ਦਾ ਰਿਪੋਰਟ ਕਾਰਡ ਵੀ ਲੋਕਾਂ ਕੋਲੇ ਹੋਊਗਾ ਪਲੀਜ਼ ਆਪਣੇ ਰਿਪੋਰਟ ਕਾਰਡ ਦੇ ਉੱਤੇ ਇਸ ਤਰੀਕੇ ਦਾ ਕੰਮ ਕਰੋ ਵੀ ਤਾਂ ਕਿ ਉਹਦੇ ਤੇ ਤੁਹਾਨੂੰ ਨੰਬਰ ਲੱਗ ਜਾਣਾ ਪਰ ਜਿਹੜੇ ਅੱਜ ਦੇ ਹਾਲਾਤ ਨੇ ਉਹਦੇ ਆਪਣੇ ਅੰਦਰੋਂ ਪੁੱਛ ਕੇ ਦੇਖਿਓ ਵੀ ਕਿੰਨੇ ਕ ਨੰਬਰ ਤੁਹਾਨੂੰ ਲੋਕ ਦੇਣਗੇ ਚਾਹੇ ਮੰਤਰੀ ਤੁਸੀਂ ਬਣ ਕੇ ਲੋਕਾਂ ਜਨ ਨੂੰ ਕਿਹੜੇ ਮੁੱਦੇ ਲੈ ਕੇ ਜਾਂਦੇ ਨੇ ਮੁੱਦੇ ਦਾ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਹਾਂ ਜੀ ਮੁੱਦੇ ਸਭ ਤੋਂ ਪਹਿਲਾ ਮੁੱਦਾ ਤਾਂ ਇਹ ਆ ਵੀ ਜਿਸ ਵਾਅਦਿਆਂ ਦੇ ਉੱਪਰ ਜਿਸ ਪ੍ਰੋਮਿਸਸਿਸ ਦੇ ਉੱਪਰ ਜਿਸ ਗਾਰੰਟੀਜ਼ ਦੇ ਉੱਪਰ ਇਹਨਾਂ ਨੇ ਗਵਰਨਮੈਂਟ ਬਣਾਈ ਸੀ ਕੀ ਉਹ ਗਾਰੰਟੀਆਂ ਪੂਰੀਆਂ ਕੀਤੀਆਂ ਸਭ ਤੋਂ ਵੱਡਾ ਮੁੱਦਾ ਤੇ ਹੀ ਆ ਜੀ ਦੂਜੀ ਗੱਲ ਜਿਹੜੇ ਸਾਡੇ ਲੋਕਲ ਮੁੱਦੇ ਆ ਵੀ ਭਾਈ ਜਿਹੜੇ ਸਾਡੇ ਸੀਵਰੇਜ ਦੀ ਪ੍ਰੋਪਰ ਮੇਨਟੇਨੈਂਸ ਹੋਵੇ ਇੱਥੇ ਇੱਥੇ ਜਿਹੜੀਆਂ ਜੈਟਿੰਗ ਮਸ਼ੀਨਸ ਹੁੰਦੀਆਂ ਉਹਨਾਂ ਨੂੰ ਭੇਜੋ ਤਾਂ ਕਿ ਲੋਕ ਲੋਕਾਂ ਨੂੰ ਸੀਵਰੇਜ ਸਾਫ਼ ਕਰਨ ਖਾਤਰ 7 5 500 100000 ਰੁਪਏ ਦੇਣਾ ਪੈ ਰਿਆ ਬੰਦੇ ਅਰਬੀ ਸਾਡਾ ਸੀਵਰੇਜ ਸਾਫ਼ ਕਰੋ ਗਰਮੀਆਂ ਨਿਕਲ ਕੇ ਹਟੀਆਂ ਲੋਕਾਂ ਦੇ ਘਰੇ ਪਾਣੀ ਨਹੀਂ ਸੀ ਲੋਕ ਭੁੱਖੇ ਤੇ ਆਏ ਧਰਨੇ ਦੇਣ ਨੂੰ ਮਜਬੂਰ ਸੀ ਇੱਥੇ ਕਿਸੇ ਦੇ ਲਾਈਟ ਨਹੀਂ ਸੀ ਆਉਂਦੀ ਟਿਊਬਲ ਜੇ ਉਹ ਬੰਦ ਸੀਗੇ ਮੈਂ ਤਾਂ ਇੱਕ ਕੈਲਡਰ ਨੂੰ ਬੇਨਤੀ ਕਰਦਾ ਮੰਤਰੀ ਸਾਹਿਬ ਨੂੰ ਵੀ ਦੇਖੋ ਸਾਡੇ ਇੱਥੇ ਇਲਾਕੇ ਦੇ ਵਿੱਚ ਵਾਟਰ ਟੈਂਕਸ ਦੀ ਬਹੁਤ ਲੋੜ ਆ ਪਾਣੀ ਦੇ ਟੈਂਕੀਆਂ ਦੀ ਲੋੜ ਕਮਿਊਨਿਟੀ ਹਾਲ ਇੱਥੇ ਆਪਣੇ 33 ਬੂਟਾ ਦੇ ਲੋਕਾਂ ਦੀ ਰਿਮਾਂਡ ਆ ਸਾਨੂੰ ਕੋਈ ਕਮਿਊਨਿਟੀ ਹਾਲ ਦਿੱਤਾ ਜਾਵੇ ਕੋਈ ਪਾਰਕ ਦੀ ਜਗ੍ਹਾ ਬਣਾਈ ਜਾਵੇ ਕਿਸੇ ਨਾ ਕਿਸ ਤਰੀਕੇ ਕੋਈ ਮੈਡੀਕਲ ਫੈਸਿਲਿਟੀ ਇੱਥੇ 33 ਬੂਟਾ ਰੋਡ ਤੇ ਦਿੱਤੀ ਜਾਵੇ ਇੰਨੇ ਵੱਡੇ ਵਸੋਂ ਦੇ ਵਿੱਚ ਕੋਈ ਵੀ ਇਹਨਾਂ ਦਾ ਕੋਈ ਮੈਡੀਕਲ ਫੈਸਿਲਿਟੀ ਨਹੀਂ ਕੋਈ ਕਮਿਊਨਿਟੀ ਹਾਲ ਨਹੀਂ ਕੋਈ ਪਾਰਕ ਨਹੀਂ ਜੋ ਮੁੱਦੇ ਇਹਨਾਂ ਨੇ ਪਹਿਨਾ ਇਲੈਕਸ਼ਨ ਤੋਂ ਪਹਿਨਾ ਕਹੇ ਸੀ ਮੈਂ ਚਾਹੇ ਆਪਦੇ ਕੋਲੋਂ ਕਰਾਂ ਹੁਣ ਤਾਂ ਮੈਂ ਇਹਨਾਂ ਨੂੰ ਕਹਿ ਰਿਹਾ ਵੀ ਤੁਸੀਂ ਕੋਲੋਂ ਕਰਨ ਦੀ ਲੋੜ ਨਹੀਂ ਸਰਕਾਰ ਦੇ ਵਿੱਚ ਤੁਸੀਂ ਮੰਤਰੀਓ ਉਹਨਾਂ ਮੁੱਦਿਆਂ ਨੂੰ ਤੁਸੀਂ ਪੂਰਾ ਕਰੋ ਅਛਾ ਕੀ ਲੱਗਦਾ ਪ੍ਰਚਾਰ ਦੇਖ ਰਹੇ ਹੋ ਵਰਕਰ ਥੱਡੇ ਨੇ ਕਿ ਥੱਡੇ ਮੈਂ ਕਿ ਜੀ ਤੇ ਸਾਡੇ ਤੁਸੀਂ ਨਾਲ ਰਿਹਾ ਕਰੋ ਤੁਹਾਨੂੰ ਆਪੇ ਐਨ ਗਰਮੀ ਫੀਲ ਹੋ ਜੂ ਜੁਲਾਈ ਵਾਲੀ ਜਿਹੜਾ ਪੂਰੀ ਗਰਮੀ ਪੂਰੇ ਪੂਰੇ ਤੱਤੇ ਨੇ ਵਧੀਆ ਤਰੀਕੇ ਨਾਲ ਆਪਦਾ ਪ੍ਰਚਾਰ ਕਰ ਰਹੇ ਨੇ ਪਰ ਹਲੀਮੀ ਨਾਲ ਨਿਮਰਤਾ ਨਾਲ ਇਸ ਤਰੀਕੇ ਨਾਲ ਅਕਾਲੀ ਦਲ ਦਾ ਜਿਹੜਾ ਤੁਹਾਨੂੰ ਵਰਕਰ ਆ ਅਕਾਲੀ ਦਲ ਦਾ ਜੋ ਕੇਡਰ ਆ ਕਦੇ ਵੀ ਗਰਮ ਨਹੀਂ ਹੁੰਦਾ ਉਹ ਹਮੇਸ਼ਾ ਮੁੱਦੇ ਤੇ ਗੱਲ ਕਰਦਾ ਤੇ ਤਹਿਜ਼ੀਬ ਨਾਲ ਕਰਦਾ ਅਛਾ ਇਹ 24 ਨੰਬਰ ਤੋਂ ਤੁਸੀਂ ਜਗਧੂ ਜੀ ਨਾਲ ਬੈਠੇ ਨੇ ਇਹਨਾਂ ਨੂੰ ਆਮ ਆਦਮੀ ਪੱਟ ਲਿਆਂਦਾ ਜਾਂ ਆਪ ਆਏ ਨੇ ਜਾਂ ਇਹਨਾਂ ਦੀ ਕੀ ਵਜ੍ਹਾ ਸੀ ਜਾਂ ਕੋਈ ਨਹੀਂ ਦੇਖੋ ਜੋਲੀ ਜੀ ਪਹਿਲੀ ਗੱਲ ਤਾਂ ਚੰਗੇ ਇਨਸਾਨ ਨੇਕ ਇਨਸਾਨ ਆ ਜ਼ਮੀਨ ਨਾਲ ਜੁੜਿਆ ਹੋਇਆ ਇਨਸਾਨ ਆ ਵਿਚਾਰੇ ਇਹਨਾਂ ਨੇ ਮਿਹਨਤ ਕੀਤੀ ਹੈ ਲਾਈਫ ਦੇ ਵਿੱਚ ਪਰ ਜੋ ਇਹਨਾਂ ਦਾ ਜਦੋਂ ਦੁੱਖੜਾ ਸੁਣੀ ਦਾ ਇਸ ਬੰਦੇ ਨਾਲ ੱਟਕਾ ਹੋ ਗਿਆ ਇਹਨਾਂ ਨੇ ਵਿਚਾਰੇ ਨੇ ਮਿਹਨਤ ਕੀਤੀ ਜਿੰਨਾ ਉਸ ਪਾਰਟੀ 'ਚ ਰਹਿ ਕੇ ਮਿਹਨਤ ਕਰ ਸਕਦੇ ਸੀ ਕੋਸ਼ਿਸ਼ ਕੀਤੀ ਕਿਉਂਕਿ ਡਿਲੀਵਰ ਤਾਂ ਇਹ ਪਾਰਟੀ ਕਰਦੀ ਨਹੀਂ ਇਹ ਟੱਕਰਾ ਮਾਰਦੇ ਨੇ ਕੋਸ਼ਿਸ਼ ਕੀਤੀ ਸੋ ਅਸੀਂ ਖੁਸ਼ਕਿਸਮਤ ਆ ਕਿ ਸਾਨੂੰ ਚੰਗਾ ਕੈਂਡੀਡੇਟ ਮਿਲਿਆ ਵਧੀਆ ਇਨਸਾਨ ਨੇ ਤੇ ਪੂਰੀ ਟੀਮ ਇਹਨਾਂ ਨੂੰ ਇਹਨਾਂ ਦਾ ਸਾਥ ਦੇ ਰਹੀ ਹੈ ਸੋ ਅਕਾਲੀ ਦਲ ਨੂੰ ਬਹੁਤ ਵਧੀਆ ਉਮੀਦਵਾਰ ਮਿਲਿਆ ਲੱਗਦਾ ਨਹੀਂ ਕਿ ਇਹਨਾਂ ਦੇ ਨਾਲ ਆਲੇ ਨੇ ਤੇ ਬਾਕੀ ਜਿਹੜੇ ਸੱਚੇ ਇਨਸਾਫਾ ਪਾਰਟੀ ਵਾਲੇ ਸਾਰੇ ਨਾਂਵ ਧੱਕਾ ਉਹਨਾਂ ਦਾ ਧੱਕਾ ਤਾਂ ਹੋਇਆ ਜੀ ਪਰ ਮੇਲਾ ਦਾ ਸਭ ਤੋਂ ਵੱਡਾ ਧੱਕਾ ਤਾਂ ਉਹ ਹੀ ਕਰ ਦੇਣਗੇ ਇਹਨਾਂ ਨਾਲ ਜਿਨ੍ਹਾਂ ਨੂੰ ਟਿਕਟ ਨਹੀਂ ਮਿਲੀ ਜਿਹੜੇ ਇਹਨਾਂ ਦੇ ਨਾਲ ਦੇ ਬੰਦੇ ਜਿਹੜੇ ਉਧਰ ਤੁਰੇ ਫਿਰਦੇ ਨੇ ਉਹ ਸ਼ਾਮ ਨੂੰ ਜਿਹੜੀਆਂ ਮੀਟਿੰਗਾਂ ਕਰਦੇ ਤੇ ਉਹ ਚ ਬੱਕਰੇ ਬੁਲਾਉਂਦੇ ਨੇ ਮੈਨੂੰ ਪਤਾ ਵੀ ਉਹ ਕੀ ਕਹਿੰਦੇ ਨੇ ਉਹ ਤੁਰੇ ਤਾਂ ਫਿਰਦੇ ਆ ਕਿਸੇ ਹੋਰ ਨਾਲ ਐਂਡ ਤੇ ਜਾ ਕੇ ਰਾਤ ਨੂੰ ਜਦੋਂ ਜਦੋਂ 2-4 ਇਕੱਠੇ ਹੋ ਜਾਂਦੇ ਨੇ ਉਸ ਤੋਂ ਬਾਅਦ ਉਹ ਕਿੱਧਰ ਇਸ਼ਾਰਾ ਦਿੰਦੇ ਨੇ ਵੋਟ ਕਿੱਧਰ ਨੂੰ ਪਾਉਣੀ ਆ ਤੇ ਲੋਕ ਹਾਂ ਚੁੰਡੀ ਜੀ ਵੱਢ ਕੇ ਕਹਿੰਦੇ ਨੇ ਵੀ ਪਤਾ ਹੀ ਆ ਕਿੱਧਰ ਵੋਟ ਪਾਉਣੀ ਆ ਸੋ ਇਹਨਾਂ ਦੇ ਆਪਦੇ ਬੰਦੇ ਇਹਨਾਂ ਨੂੰ ਸਿੱਟ ਲੈਣਗੇ 23 24 ਦੇ ਬਾਰੇ ਜਿਹੜੇ ਬਾੜ ਦੇ ਵਿੱਚ ਦੋਨੋਂ ਕੈਂਡੀਡੇਟ ਬਾਰੇ ਕੀ ਅਪੀਲ ਕਰਦੇ ਹੋ ਦੇਖੋ ਜੀ ਦੋਨੇ ਕੈਂਡੀਡੇਟ ਬਹੁਤ ਜ਼ਿਆਦਾ ਮਿਹਨਤ ਕਰ ਰਹੇ ਨੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰ ਰਹੇ ਸਭ ਤੋਂ ਵੱਡੀ ਗੱਲ ਤੇ ਇਹ ਆ ਵੀ ਕੈਂਡੀਡੇਟ ਨੂੰ ਸਾਡਾ ਜੋ ਕੇਡਰ ਆ ਉਹ ਆਪ ਹੀ ੱੱਕੀ ਫਿਰਦਾ ਵੀ ਚਲੋ ਉਧਰ ਚਲੀਏ ਇੱਧਰ ਚਲੀਏ ਮੀਟਿੰਗਾਂ ਸਾ ਵੀ ਅਸੀਂ ਕਿੱਥੇ ਕਿੱਥੇ ਜਾਈਏ ਕਿੱਥੇ ਮੀਟਿੰਗਾਂ ਹੱਪਤੋਗੇ ਇਧਰੋਂ ਡੋਰ-ਡੋਰ ਕਰਨਾ ਚਾਹ ਰ ਉਧਰੋਂ ਮੀਟਿੰਗ ਆ ਜਾਂਦੀ ਹੈ ਸੋ ਇਹੀ ਆ ਇੱਕ ਇੱਕ ਟੀਮ ਵਰਕ ਹੁੰਦਾ ਜੀ ਇਕੱਲੇ ਬੰਦੇ ਦੇ ਬਸ ਦੀ ਹੁੰਦੀ ਨਹੀਂ ਇਲੈਕਸ਼ਨ ਕਦੇ ਹਮੇਸ਼ਾ ਇਲੈਕਸ਼ਨ ਆ ਉਹ ਟੀਮ ਵਰਕ ਦੇ ਨਾਲ ਲੜੀ ਜਾਂਦੀ ਹੈ ਸੋ ਇਹੀ ਕਾਰਨ ਆ ਕਿ ਅਕਾਲੀ ਦਲ ਦੇ ਉੱਤੇ ਐਡਾ ਝੱਖੜ ਤੂਫਾਨ ਵੀ ਆਇਆ ਅੱਜ ਵੀ ਤੁਹਾਨੂੰ ਜੋ ਕੇਸਰੀ ਜੋ ਝੰਡਾ ਉਹ ਤੁਹਾਨੂੰ ਲੜਾਉਂਦਾ ਦਿਖੂਗਾ ਇਸੇ ਕਰਕੇ ਆ ਕਿਉਂਕਿ ਲੋਕ ਅਕਾਲੀ ਦਲ ਦੇ ਨਾਲ ਨੇ ਸਾਡਾ ਕੇਡਰ ਸਟਰੋਂਗ ਹੈ ਮੇਰੀ ਇੱਕੋ ਇੱਕ ਅਪੀਲ ਹੈ ਜੀ ਅੰਦਰੋਂ ਆਵਾਜ਼ ਲੈ ਲਿਓ ਜਿਹੜੀ ਪਾਰਟੀ ਤੁਹਾਡੇ ਨਾਲ ਖੜਦੀ ਹੈ ਜਿਹੜੇ ਬੰਦੇ ਤੁਹਾਡੇ ਨਾਲ ਖੜਦੇ ਨੇ ਜਿਹੜੇ ਬੰਦੇ ਨੇ ਕਰਕੇ ਦਿਖਾਇਆ ਨਾ ਕਿ ਇਹ ਕਹਿੰਦੇ ਸੀ ਕਰਾਂਗੇ ਜਿਨ੍ਹਾਂ ਨੇ ਕਰਕੇ ਦਿਖਾਇਆ ਉਹ ਤੁਹਾਨੂੰ ਪਤਾ ਹੀ ਆ ਵੀ ਸ਼੍ਰੋਮਣੀ ਕਾਲਦਨ ਨੇ ਕਰਕੇ ਦਿਖਾਇਆ ਹੁਣ ਤੁਹਾਡਾ ਫਰਜ਼ ਬਣਦਾ ਕਿ ਤੁਸੀਂ ਸ਼੍ਰੋਮਣੀ ਕਾਲਦਨ ਨਾਲ ਖੜੋ ਉਹਨਾਂ ਦੇ ਕੈਂਡੀਡੇਟਾਂ ਨੂੰ ਤੁਸੀਂ ਜਿਤਾਓ ਤਾਂ ਕਿ ਮੇਅਰ ਵੀ ਆਪਦਾ ਬਣਾਈਏ ਕਾਰਪੋਰੇਸ਼ਨ ਆਫਦੀ ਬਣੇ ਤਾਂ ਕਿ ਉਸੇ ਤਰੀਕੇ ਨਾਲ ਜਿਹੜਾ ਪਹਿਲਾਂ ਕੰਮ ਹੁੰਦਾ ਸੀ ਕਾਰਪੋਰੇਸ਼ਨ ਦੇ ਵਿੱਚ ਆਪਾਂ ਮੇਅਰ ਬਣਾ ਕੇ ਲੋਕਾਂ ਦੇ ਕੰਮ ਕਰ ਸਕੀਏ ਚੋਦੀ ਜੀ ਸਭ ਤੋਂ ਪਹਿਲਾਂ ਅਨਸਾਰੇ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੱਲ ਇਹ ਕਹਿਣਾ ਚਾਹੁੰਦਾ ਕਿ ਸਾਡੇ 23 ਨੰਬਰ ਵਾਰਡ ਤੋਂ ਗੁਰਜੀਤ ਕੌਰ ਹਾਨੀ ਜੀ ਨੇ ਉਹ ਸਾਡੇ ਆਪਣੀ ਵਾਰਡ ਦੇ ਨੂੰ ਤੇ ਇੱਕ ਇਹ ਵੀ ਖਿਆਲ ਰੱਖਿਓ ਕਿ ਜਿਹੜੇ ਕਹਿੰਦੇ ਨੇ ਮੇਰੀ ਵਾਰਡ ਮੇਰਾ ਵਾਰਡ ਮੇਰਾ ਪਰਿਵਾਰ ਉਹਨਾਂ ਦਾ ਐਡਰੈਸ ਜ਼ਰੂਰ ਪਤਾ ਕਰ ਲਿਓ ਕਿ ਉਹ ਕਿੱਥੇ ਦੇ ਰਹਿਣ ਵਾਲੇ ਨੇ ਜੇ ਆਪ ਹਲੇ ਜਿਹੜੇ ਵੀ ਕੈਂਡੀਡੇਟ ਉਹਨਾਂ ਦਾ ਐਡਰੈਸ ਜ਼ਰੂਰ ਪਤਾ ਕਰ ਲਿਓ ਕਿ ਉਹ ਕਿੱਥੇ ਦੇ ਰਹਿਣ ਵਾਲੇ ਨੇ ਤੇ ਮੇਰੇ ਕਹਿਨ ਦਾ ਮਤਲਬ ਇੱਕ ਅਸੀਂ ਇੱਕ ਗੱਲ ਹੋਰ ਕਹਿਣਾ ਚਾਹੁੰਦੇ ਆ ਕਿ ਇੱਕ ਅਸੀਂ ਨਾ 22 ਨੰਬਰ ਵਾਰਡ ਜਿਹੜੀ ਹੈ ਉਹ ਵਿਐਸਪੀ ਨੂੰ ਛੱਡੀ ਹੈ ਤੇ ਉਹ ਅਕਾਲੀ ਦਲ ਨੂੰ ਮੈਂ ਬੇਨਤੀ ਕਰਦਾ ਸਾਰੇ ਆਪਣੇ ਵਰਕਰਾਂ ਨੂੰ ਕਿ ਉੱਥੇ ਵੀਐਸਪੀ ਦਾ ਸਾਥ ਦੇਣ ਤੇ 23 ਨੰਬਰ ਵਾਰਡ ਦੇ ਵਿੱਚ ਵੀਐਸਪੀ ਦੇ ਵਰਕਰ ਜਾਂ ਹੋਰ ਵੀ ਜਿਹੜੀ ਵਾਰਡ ਵਿੱਚ ਵਿਐਸਪੀ ਦੇ ਵਰਕਰ ਨੇ ਉਹ ਅਕਾਲੀ ਦਲ ਦਾ ਸਾਥ ਦੇਣ